ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਕਣਕਾਂ ਨੂੰ ਪਾਣੀ ਲੱਗਦੇ ਆ ਤੇ ਕੱਲ ਕੱਲ ਤਾਂ ਸੋਚੋ ਦੋ ਹੀ ਚੱਲਦੇ ਨੇ, ਪਰਸੋਂ ਹੁਣ ਦੋ ਤਿੰਨ ਦਿਨ ਚਾਰ ਮੋਟਰਾਂ ਚੱਲਦੀ ਨੇ ਬਾਈ। ਇੱਕ ਆਪਣੀ ਆ ਵੀ ਚਲਾਈ ਹੋਈ ਹੈ ਤੇ ਦੂਜੀ ਖੂਹ ਪਰ, ਉੱਥੇ ਵੀ ਪਾਣੀ ਲੱਗ ਗਿਆ ਹੁਣ ਆਪਣਾ, ਤੇ ਦੋ ਮੋਟਰਾਂ ਮੰਡ 'ਚ, ਉੱਥੇ ਮੋਟਰ ਮੰਡ 'ਚ ਇੱਕ ਪਾਸੇ ਲੱਗ ਗਿਆ, ਦੂਜੇ ਪਾਸੇ ਲਾਉਣਾ ਏ। ਤੇ ਆਪਣੀ ਅੰਬ ਵਾਲੀ ਮੋਟਰ ਤੇ ਹਲੇ ਥੋੜ੍ਹੀ ਜਿਹੀ ਲੇਟ ਹੈ, ਉੱਥੇ ਲੇਟ ਲੱਗਣਾ ਏ। ਤੇ ਇੱਧਰ ਬੰਨ ਪਰ ਆਏ ਹੋਏ ਤੇ ਬਾਈ, ਬੰਨ ਪਰ ਥੋੜ੍ਹੀ ਜਿਹੀ ਦਿੱਕਤ ਪੈ ਰਹੀ ਹੈ, ਸਾਡੀ ਪਾਈਪਲਾਈਨ ਖਰਾਬ ਹੋ ਗਈ। ਇਹਦੇ ਕਰਕੇ ਇੱਥੇ ਤੋਂ ਪਾਣੀ ਉਹ ਜਾਣਾ, ਦੇਖੋ ਕਿੱਥੇ ਖੰਭਾ, ਉੱਧਰ ਨੂੰ ਪਾਣੀ ਚੜਾਉਣਾ ਧਾਨਾਂ ਵਾਂਗ, ਜਿਵੇਂ ਅੱਗੇ ਧਾਨਾਂ ਨੂੰ ਵੀ ਇੱਥੇ ਤੇ ਲੱਗਦਾ ਤਾਂ ਪਹਿਲਾਂ ਹੀ ਪਾਈਪਲਾਈਨ ਉਹਦੀ ਪੱਟ ਕੇ ਵੀ ਦੇਖੀ ਆ, ਉਹ ਨੱਕਾ ਪੱਟ ਵੀ ਦਿੱਤਾ ਤਾਂ ਵੀ ਮਤਲਬ ਕਿ ਉੱਥੇ ਪਾਣੀ ਨਹੀਂ ਨਿਕਲ ਰਿਹਾ, ਪਤਾ ਨਹੀਂ ਵਿੱਚ ਕਿਤੇ ਦਬ ਗਈ। ਹੁਣ ਦੇਖਦੇ ਹਾਂ ਕਿੰਨਾ ਕੁ ਪੰਗਾ ਛਿੜਦਾ। ਚਲੋ ਹੁਣ ਪਾਣੀ ਬਹੁਤ ਮੰਗਦੀ, ਮੈਂ ਕਿਹਾ ਹੁਣ ਇਹਨੂੰ ਡਾਇਰੈਕਟ ਭਰਦੇ ਹਾਂ ਇੱਕਣਾ ਹੀ। ਤੇ ਇੱਥੇ ਆਏ ਤਾਂ ਖੇਤ 'ਚ ਤੇ ਇੱਕ ਬੰਦਾ ਮਿਲਿਆ ਬਾਈ, ਬਸ ਤੁਸੀਂ ਤਾਂ ਤਰਸਦੇ ਹੀ ਤਰਸਦੇ ਆ ਉਹਨੂੰ ਦੇਖਣ ਨੂੰ, ਅਸੀਂ ਵੀ ਬਾਈ ਦੇਖਣ ਦੇ ਉਹਦੇ ਰਹਿ ਗਏ ਵੀ ਬੰਦੇ ਨੂੰ। ਅੱਜ ਕੁਦਰਤੀ ਉਹ ਕਹਿੰਦੇ ਨੇ ਵੀ ਦਰਸ਼ਨ ਹੋ ਗਏ ਬੰਦੇ ਦੇ, ਤੁਹਾਨੂੰ ਵੀ ਕਰਾ ਦਿੰਦੇ ਆ। ਤੇ ਬੰਦਾ ਗੱਲੇ ਨਹੀਂ ਕਰਦਾ ਹੈਗਾ। ਦੇਖੋ ਬਾਈ ਕਿੰਨਾ ਫਰਕ ਪੈ ਜਾਂਦਾ। ਲੋ ਬਾਈ ਮਿਲੋ ਬੰਦੇ ਨੂੰ, ਕਰੋ ਦਰਸ਼ਨ।
ਬਾਈ ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਬਾਈ ਜਾਣਦੇ ਆ, ਭੁੱਲ ਭੱਲ ਤਾਂ ਨਹੀਂ ਗਏ ਇਹਨੂੰ
ਬਾਈ ਮੈਂ ਤੁਹਾਡਾ ਗੁਰਪ੍ਰੀਤ ਆਪਣਾ।
ਹਾਂ, ਦੇਸੀ ਚੈਫ।
ਹੈ ਜੀ, ਦੇਸੀ ਸ਼ੈਫ ਹਾਂ।
ਹਾਂ, ਤੇ ਬਾਈ ਗੁਰਪ੍ਰੀਤ ਅੱਜ ਦਰਸ਼ਨ ਹੋਏ ਮੈਨੂੰ ਬਹੁਤ ਦਿਨਾਂ ਬਾਅਦ, ਕਿਉਂਕਿ ਮੈਂ ਕਹਿੰਦਾ ਮਹੀਨਾ ਹੀ ਹੋ ਗਿਆ ਹੋਣਾ।
ਤੇ ਪੰਜ ਪੰਜ ਉਧਰ ਕਣਕ ਜੀਰੀ ਵੱਢੀ ਤੇ ਉਦਣ ਮਿਲੇ ਤੇ ਆਪਾਂ ਮੁੜ ਕੇ ਤਾਂ ਨਹੀਂ ਮਿਲੇ।
ਹਾਂ ਜੀਰੀ ਵੱਢੀ, ਹਾਂ ਬਾਈ ਜਿੱਦਣ ਜੀਰੀ ਵੱਢੀ ਵੀਹ ਪੱਚੀ ਦਿਨ ਤਾਂ ਹੋ ਗਏ ਹੋਣੇ ਹੈਂ ਬਾਈ।
ਉਦਣ ਜ਼ਿਆਦਾ ਹੋ ਗਏ, ਜ਼ਿਆਦਾ ਹੋ ਗਏ।
ਦੇਖ ਲਓ,
ਚੱਲ ਇੰਨੇ ਕੁ ਰੱਖ ਲਾ,
ਦੇਖ ਵੀ ਅੱਜ ਦਿਖਿਆ ਗੁਰਪ੍ਰੀਤ ਇੱਥੇ, ਹੈਂ ਕੁਦਰਤੀ ਟੱਕਰ ਗਿਆ, ਨਹੀਂ ਤੇ ਇਸ ਟਾਈਮ ਤਾਂ ਬਾਈ ਦਿਖਦਾ ਹੀ ਨਹੀਂ ਹੈਗਾ।
ਉਹ ਵੀ ਕੁਦਰਤੀ।
ਤੂੰ ਵੀ ਕਿੱਧਰ ਰਹਿੰਦਾ ਤੂੰ?
ਇਹ ਟਾਈਮ ਡਿਊਟੀ ਪਰ ਹੁੰਦੇ ਬਾਈ, ਡਿਊਟੀ
ਕਿਤੇ ਭਲਵਾਨੀ ਭਲੂਨੀ ਕਰਨ ਲੱਗ ਗਿਆ ਹੈ?
ਲਾ ਲੈ ਭਲਵਾਨੀ ਕਰਨਾ ਸਰੀਰ।
ਹਾਂ, ਠੰਡ ਠੁੰਡ ਲੱਗਦੀ ਸੀ, ਦੇਖ ਕਿੰਨੀ ਗਰਮ ਸ਼ਰਮ ਪਾਈ ਆ ਮੁੰਡਾ ਬਾਈ, ਮੀਟ ਦੀ ਉੱਥੇ ਰਹਿੰਦਾ ਹੈ, ਪਤਾ ਨਹੀਂ ਉਹਦੀ ਗਰਮੈਸ਼ ਹੋਈ ਜਾਂਦੀ ਹੈ।
ਉਹ ਮੈਂ ਨਹੀਂ ਨਹੀਂ ਮੈਂ ਫੇਰ ਜਾਂਦਾ ਨਾ ਡਿਊਟੀ, ਫਿਰ ਤਾਂ ਬੂਟ ਬਾਟ ਲਾਊਗਾ ਸਾਰੇ ਯਾਰ, ਪਾ ਕੇ ਜਾਣੇ ਪੈਂਦੇ ਆ।
ਹੈਂ ਅੱਛਾ ਅੱਛਾ ਠੀਕ।
ਵਰਦੀ ਉੱਥੀ ਹੁੰਦੀ ਆ ਸਾਡੀ, ਤੇ ਵਰਦੀ ਉੱਥੀ ਖੋਲ ਲਿਆਂਦਾ।
ਹੂੰ
ਮੈਂ ਤਾਂ ਸਰੀਰ ਠੀਕ ਜਿਹਾ ਨਹੀਂ ਤਾ ਅੱਜ, ਤੇ ਮੈਂ ਆ ਗਿਆ ਅੱਧੇ ਦਿਨ ਤੇ ਛੁੱਟੀ ਕਰਿਆ ਆ।
ਗੁਰਪ੍ਰੀਤ, ਹਾਂ ਛੁੱਟੀ ਕਰਿਆ।
ਹੂੰ
ਠੀਕ ਹੈ ਠੀਕ। ਗੁਰਪ੍ਰੀਤ ਗੰਨਾ ਟਾਲ ਪਰ ਗੇਰਤਾ ਗੁਰਪ੍ਰੀਤ ਨੇ ਬਾਈ, ਗੰਨਾ ਨਵੇੜਤਾ ਸਾਹਮਣੇ ਉਹ ਦੇਖੋ ਸਾਰੇ।
ਗੰਨਾ ਟਾਲ ਪਰ ਗੇਰਤਾ ਬਾਈ,
ਗੁਰਪ੍ਰੀਤ ਲੀਹ ਪਾਈ ਫਿਰ ਲਾਗ ਲਾਗ ਹੈ।
ਉਹ ਰਸਤਾ ਛੱਡਿਆ ਬਾਈ ਉੱਧਰ ਪਰਲੀ ਸਾਈਡ ਆਪਾਂ ਨੇ।
ਅੱਛਾ, ਕਿਆ ਰੇਟ ਗਿਆ ਬਾਈ ਟਾਲ ਪਰ?
ਤੇ ਹੁਣ ਬਰਾੜ ਬਾਬੇ ਤਾਂ ਗਿਆ ਦੋ ਸੌ ਚਾਲੀ ਵੀਰੇ।
ਦੋ ਸੌ ਚਾਲੀ, ਮਤਲਬ ਕਿ ਲੇਬਰ ਲੂਬਰ ਉਹਦੀ।
ਲੈ ਨਹੀਂ ਲੇਬਰ ਆਪਣੀ ਬਾਈ।
ਅੱਛਾ, ਅਠਾਸੀ ਦਾ।
ਹਾਂ ਪੰਜਾਹ ਰੁਪਈਏ ਲੇਬਰ, ਯਾਨੀ ਕਿ ਭੇਜ ਅਠਾਸੀ ਦਾ ਬੰਦੇ ਉਹਨੇ ਭੇਜੇ ਤੇ ਤੇ ਪੰਜਾਹ ਰੁਪਈਏ ਲੈ ਜਾਂਦੇ ਦਿੱਤੇ ਉਹਨਾਂ ਨੇ।
ਹਾਂ, ਗੱਡੀਆਂ ਵਾਲੇ ਚੱਕ ਲੈ ਗਏ।
ਗੱਡੀ ਹਾਂ ਉਹਦੀ ਆਪਣੀ ਗੱਡੀ ਭਰਦੀ, ਗੇੜਾ ਇੱਕ ਗੇੜਾ ਲਾਇਆ ਤਾ ਬਸ ਮੈਂ, ਬਾਕੀ ਸਾਰਾ ਆਪੇ ਢੋ ਲਿਆ ਉਹਨੇ।
ਹੂੰ ਬਾਕੀ ਗੁਰਪ੍ਰੀਤ ਬਾਕੀ ਸਰੀਰ ਤਾਂ ਮੇਰਾ ਵੀ ਠੀਕ ਨਹੀਂ ਹੈਗਾ, ਗਲਾ ਦੁਖਦਾ?
ਮੇਰਾ ਗਲਾ ਦੁਖਦਾ ਯਾਰ।
ਬਸ ਮੇਰਾ ਕੱਲ੍ਹ ਦਾ ਮੇਰਾ ਰਸ ਸਵੇਰੇ ਬਿਲਕੁਲ ਜਾਮ ਹੋਇਆ ਤਾਂ ਸਵੇਰੇ ਨਾ ਗਰਾਰੇ ਕਰੇ ਮੈਂ, ਪਹਿਲਾਂ ਮੈਂ ਰਾਤ ਵੀ ਕਰੇ ਤੇ ਸਵੇਰੇ ਹੋਰ ਵੀ ਜ਼ਿਆਦਾ ਜਾਮ ਜਾ ਹੋ ਗਿਆ, ਪਰ ਮੈਂ ਸਵੇਰੇ ਨਾ ਥੋੜ੍ਹੀ ਜਿਹੀ ਹਲਦੀ ਪਾ ਲਈ ਵਿੱਚ।
ਸਾਡੇ ਯਾਰ ਨਾ ਉੱਥੇ ਪਤਾ ਕਿਆ ਚੱਕਰ ਆ ਕਾਲੇ, ਸਾਡੇ ਏਸੀ ਚੱਲਦੇ ਆ ਨਾ ਅੰਦਰ,
ਹੂੰ ਠੀਕ ਹੈ, ਠੀਕ।
ਏਸੀ ਚੱਲਣੇ ਕਰਕੇ ਫਿਰ ਅਸੀਂ ਬਾਹਰ ਵੀ ਚੱਲ ਨਿਕਲ ਜਾਂਦੇ ਆ, ਫਿਰ ਉਹ ਨਾ ਗਰਮ ਸਰਦ ਜੀ ਹੋ ਜਾਂਦੀ ਆ।
ਹੂੰ ਹੂੰ ਨਹੀਂ ਨਹੀਂ, ਇਹ ਮੌਸਮ ਐ ਸੀੜੇ ਚੱਲ ਰਹੀ ਹੈ ਯਾਰ। ਸਾਡੇ ਨਵਕਰਨ ਨੂੰ ਹੋ ਗਈ ਤੀ, ਨਵਕਰਨ ਤੇ ਹੁਣ ਮੈਨੂੰ ਹੋ ਗਿਆ, ਠੀਕ ਆ।
ਨਹੀਂ ਸੀਟ ਵੀ ਚੱਲਦੀ ਆ,
ਆ ਹੁਣ ਇੱਕਣੇ ਹੀ ਚੱਲੀ ਜਾਣਾ ਤੇ ਇੱਥੇ।
ਸੀਟ ਵੀ ਹੋ ਗਈ ਸਾਨੂੰ, ਜਾਣੀ ਕਿ ਉੱਥੇ ਆ ਏਸੀ ਦਾ ਹੀ ਬਹੁਤ ਫਰਕ ਪੈਂਦਾ ਸੀ। ਏਸੀ ਬੰਦ ਨਹੀਂ ਨਾ ਕਰ ਸਕਦੇ, ਫਿਰ ਸਮੈਲ ਆਉਣ ਲੱਗ ਜਾਂਦੀ ਆ।
ਹਾਂ ਸਹੀ ਗੱਲ ਹੈ, ਸਹੀ ਗੱਲ। ਗੁਰਪ੍ਰੀਤ ਉਹ ਸਾਰੀ ਗੱਡੀ ਵਾਲੇ ਚੱਕ ਕੇ ਲੈ ਕੇ ਗਏ ਆ?
ਸਾਰਾ ਹੀ ਗੱਡੀਆਂ ਦਾ ਵਜਨ ਫਿਰ ਉੱਥੇ ਮੈਂ ਡਿਊਟੀ 'ਤੇ ਹੁੰਦਾ ਤਾ, ਉੱਥੇ ਹੀ ਜਦੇ ਕਢਾ ਵਜਨ ਕਰਾ ਦਿੰਦਾ ਤਾ।
ਗੱਡੀਆਂ ਦਾ ਵਜ਼ਨ ਫਿਰ ਕਰਾਉਂਦਾ ਰਿਹਾ ਹਰੇਕ ਦਾ, ਉੱਥੇ ਹੀ ਕਰਾ ਲੈਣ ਬੁਲਾ ਕੇ। ਠੀਕ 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 ਠੀਕ। ਨਹੀਂ ਵਧੀਆ ਬਾਈ ਗੁਰਪ੍ਰੀਤ। ਹੁਣ ਫਿਰ ਰੌਣੀ ਕਰਕੇ ਇੱਕਣੇ ਹੀ ਬਸ।
ਨਹੀਂ ਨਹੀਂ ਰੌਣੀ ਕਰਕੇ ਵਾਹੁਣਾ ਯਾਰ ਇਹ ਉਹ ਜਬ ਨਹੀਂ ਜਵੀ ਬੀਜਣੀ ਯਾਰ।
ਕਾਹਤੇ ਉਹ ਬਹੁਤ ਹੋ ਜਾਣਾ ਇਹ। ਕਮਾਲ ਕਰਦਾ, ਪਾਗਲ ਐ ਤੂੰ ਤਾਂ।
ਉਹ ਨਹੀਂ ਮੈਂ <clears throat> ਕਾਲੇ ਪੇ ਪਰਾਰ 'ਚ ਮੈਂ ਕਰਿਆ ਤਜਰਬਾ, ਆਇਆ ਨਹੀਂ ਕੰਮ ਲੋਟ।
ਤੂੰ ਕਹਿੰਦਾ ਬਾਈ ਅਠਾਸੀ ਗੰਨਾ ਨਾ ਵਾਧੂ ਹੁੰਦਾ।
ਖਾਸੀ ਆ ਯਾਰ ਹੁੰਦਾ। ਪਿਛਲੇ ਸਾਲ ਮੇਰਾ ਉੱਥੇ ਲੋਟ ਨਹੀਂ ਆਇਆ।
ਤੂੰ ਐਦਾਂ ਕਰ ਰੌਣੀ ਕਰ ਲੈ, ਪਤਾ ਲੱਗ ਜਾਊ। ਪਰ ਹਾਂ ਅਗੇਤਾ ਬਹੁਤ ਵੱਢ ਹੋ ਗਿਆ ਸ਼ਾਇਦ।
ਅਗੇਤੇ ਕਰਕੇ ਹੀ ਆ ਨਾ, ਜੇ ਲੇਟ ਵੱਢਦੇ ਜਨਵਰੀ ਜਨਵਰੀ ਵੱਢਦੇ ਫੇਰ ਫਰਕ ਪੈਣਦਾ।
ਹਾਂ ਅਗੇਤਾ ਬਹੁਤ ਵੱਢ ਹੋ ਗਿਆ।
ਅਗੇਤੇ ਕਰਕੇ ਹੀ ਆ, ਅਗੇਤੇ ਕਰਕੇ।
ਮੈਂ ਗੋਪੀ ਯਾਰ ਦੇਖੀਏ ਯਾਰ, ਉਹ ਚੋਰ ਖੁਦ ਚੱਲਣ ਦੇ, ਪਾਣੀ ਉਤਰਦਾ ਹੀ ਹੋਣਾ ਉਰੇ ਨੂੰ ਕਿ ਚੜਦਾ ਏ? ਬਾਈ ਦੇਖ ਲਿਆ ਉੱਧਰ ਵੀ ਇੰਨਾ ਲੰਬਾ ਪਾਣੀ ਜਾਣਾ ਗੁਰਪ੍ਰੀਤ ਯਾਰ। ਕੱਲ ਇੱਥੇ ਟੁੱਟ ਗਿਆ, ਰਾਤ ਸਾਢੇ ਨੌ ਵਜੇ ਬੰਦ ਕਰਕੇ ਗਿਆ ਤਾਂ ਮੈਂ, ਇੱਥੇ ਨੂੰ ਪਾਣੀ ਟੁੱਟ ਗਿਆ। ਇੱਧਰ ਚੂਹਿਆਂ ਦੀ ਮਸਕੇਰਾਂ ਬਹੁਤ ਕਰੀ ਮੈਂ। ਉਹ ਨੱਕੇ ਤੋਂ ਬਾਈ ਇੱਧਰ ਬੈਕ ਕੈਮਰਾ ਕਰਕੇ ਦਿਖਾਉਂਦਾ, ਉੱਧਰ ਜਾਣਾ ਦੇਖਦਾ ਉੱਥੇ ਪਾਈਪਲਾਈਨ ਪੱਟੀ ਆਇਆ, ਦੇਖ ਕੇ ਆਈਏ ਮਾੜਾ ਜਿਹਾ ਦੋ ਪੰਜ ਮਿੰਟ।
ਆਓ ਨਹੀਂ ਮੈਂ ਜਾਵਾਂ ਯਾਰ, ਮੈਂ ਰੈਸਟ ਕਰਾਂ, ਮਿਲਦੇ ਆ ਸ਼ਾਮ ਸ਼ੂਮ ਨੂੰ ਥੋੜਾ ਆਰਾਮ।
ਬਾ ਫੇਰ ਤਾਂ ਮਿਲ ਲਿਆ ਤੂੰ, ਅੱਜ ਦਰਸ਼ਨ ਹੋਏ ਤੇ ਮੈਂ ਇੱਧਰ ਦੇਖ ਲਵਾਂ ਯਾਰ। ਉੱਧਰ ਜਾਣਾ ਹਲੇ ਯਾਰ, ਵਿੱਕੀ ਉਹਨਾਂ ਦੇ ਸੁਨੇਹਾ ਆਇਆ, ਲੱਡੂ ਵੱਟਣੇ ਆ,
ਹਾਂ ਉਹਨਾਂ ਦੇ ਅੱਜ ਭੱਠੀਆਂ ਵੱਟ ਹੋਈਆਂ ਮੈਂ ਅੱਜ।
ਭੱਠੀਆਂ ਪੱਟੇ ਭੱਠੀਆਂ ਚੜੀ ਮੈਂ ਹੁਣੇ, ਅੱਜ ਲੱਡੂ ਵੱਟਣੇ ਸੁਨੇਹਾ ਆਇਆ ਹੁਣ। ਹੈਂ
ਚੱਲ ਦੇਖਦਾ ਮੈਂ ਆਉਂਗਾ ਉੱਥੇ ਨੂੰ।
ਉੱਥੇ ਹੁਣ ਜਾਣਾ ਹਲੇ। ਮੈਂ ਕਿਹਾ ਚਲੋ ਪਹਿਲਾਂ ਇੱਧਰ ਪਾਣੀ ਪੂਣੀ ਦੇਖ ਆਈਏ। ਇੱਕ ਬੇਲੇ ਆਪਣਾ ਟਰੈਕਟਰ ਖੜ੍ਹਾ ਸਵਰਾਜ ਬਾਈ, ਉੱਥੇ ਤੱਕ ਨਹੀਂ ਜਾ ਹੋਇਆ, ਹੁਣ ਉੱਥੇ ਵੀ ਜਾ ਕੇ ਆਉਣਾ। ਦੇਖਦਾ ਦੇਖਦਾ ਅੱਜ ਟਾਈਮ ਲੱਗਦਾ ਕੱਲ੍ਹ ਨੂੰ ਉੱਧਰ ਵੀ ਜਾਣਾ ਹੈ ਤੇ ਤੇ ਉਹ ਵੀ ਦੇਖ ਕੇ ਆਇਆ ਕਿੰਨਾ ਕੰਮ ਹੋ ਗਿਆ ਉਹਦਾ। ਬਾਕੀ ਪਹਿਲਾਂ ਆਹ ਦੇਖ ਲਵਾਂ, ਉੱਥੇ ਪੱਟੀ ਪਈ ਆ ਉਹ ਵੀ ਕਿਆ ਕੁਛ ਹੈ ਕਿਆ ਨਹੀਂ, ਕਿ ਉੱਧਰ ਦੇ ਪਾਣੀ ਇੱਧਰ ਨੂੰ ਆਉਣਾ ਸੌਖਾ। ਹੁਣ ਦੁਬਾਰ ਦੁਬਾਰ ਤੇ ਆ ਖੇਤ ਭਰੀ ਜਾਂਦਾ। ਰਾਤ ਭੱਜ ਲਈ ਦੀ, ਫੇਰ ਸਵੇਰੇ ਤੜਕੇ ਆਈ ਹੈ ਮੋਟਰ, ਤਾਂ ਫੇਰ ਆਹੀ ਕਿਆਰਾ ਪਹਿਲਾਂ ਭਰਿਆ। ਆਹ ਮੋਟਰ ਚੱਲਦੀ ਆ ਤੇ ਉਹ ਪਾਈਪਲਾਈਨ ਕੋਲ ਨਿਕਲਣਾ ਤਾਂ ਨਹੀਂ ਤੇ ਉਹ ਖੁੰਝੇ ਜਾ ਕੇ ਉਹ ਉੱਥੇ, ਪਰ ਉਹ ਖਰਾਬ ਹੋ ਗਈ। ਹੁਣ ਸਾਰਾ ਪਾਣੀ ਇਹ ਨੱਕੇ ਤੋਂ ਜਾ ਰਿਹਾ ਇੱਥੇ ਤੋਂ, ਹੁਣ ਉਹ ਉੱਥੇ ਲੈ ਕੇ ਜਾਣਾ ਸਿਰੇ ਖੰਭੇ ਕੋਲ। ਦੇਖਦੇ ਹਾਂ ਕਿੰਨਾ ਭਰ ਗਿਆ। ਜੇ ਤਾਂ ਲਾਈਟ ਰਹੇ ਫਿਰ ਤਾਂ ਚਲੋ ਨਜ਼ਾਰਾ ਏ, ਵਧੀਆ ਚੜ੍ਹ ਜਾਂਦਾ ਪਾਣੀ ਵੀ, ਫਿਰ ਇੱਕ ਵਾਰ 'ਚ ਹੋ ਜਾਊਗਾ। ਜੇ ਹੁਣ ਮੰਨ ਲਓ ਲਾਈਟ ਭੱਜੀ ਗਈ ਫਿਰ ਔਖਾ ਹੋ ਜਾਣਾ, ਦੁਬਾਰਾ ਦੁਬਾਰਾ ਤੇ ਆਹੀ ਕਿਆਰਾ ਭਰ ਹੋਈ ਜਾਂਦਾ। ਫਿਰ ਚਲੋ ਬਾਅਦ 'ਚ ਤਾਂ ਪਾਣੀ ਦਾ ਆਪਾਂ ਉਹ ਹੇਠਲਾ ਖੇਤ ਖਾਲੀ ਆ, ਉਹ 'ਚ ਤਾਰ ਦੂੰਗੇ ਆਪਣਾ ਦੋ ਵਿੱਘੇ ਵਾਲਾ, ਇਹੀ ਭਰ ਕੇ ਉਰੇ ਤੇ ਨੱਕੇ ਦੇ ਜਾਣਾ। ਬਾਕੀ ਗੁਰਪ੍ਰੀਤ ਨੇ ਬਾਈ ਕਰਤਾ ਵਿਹਲਾ ਆ ਬੂਟਿਆਂ ਵਾਲਾ ਗੰਨਾ ਫ੍ਰੀ ਹੋ ਗਿਆ ਇੱਥੇ।
ਤੇ ਬਾਈ ਉਰੇ ਕਣਕ ਸਾਡੀ ਉਹ ਹੈ, ਮਤਲਬ ਵੀ ਮੇਰੀ ਖੇਤੀ ਇੱਧਰ, ਤੇ ਇੰਨੀ ਕੁ ਇੰਨੀ ਨੂੰ ਵੀ ਬਾਈ ਉੱਪਰ ਤੇ ਨਾ ਜਾਨਵਰ ਚੁਗ ਖਾਈ ਜਾਂਦੇ ਆ, ਚੁਗੀ ਜਾਂਦੇ ਆ। ਬੈਣਾ ਬੂਣਾ ਇੱਧਰ ਬਹੁਤ ਉੱਪਰ ਤੇ ਖਾਈ ਹੋਈ ਤੀ ਇਹ। ਲਓ ਬਾਈ, ਆਹ ਨੱਕੇ ਤੋਂ ਹੀ ਇੱਧਰ ਨੂੰ ਪੈ ਰਿਹਾ, ਥੋੜ੍ਹਾ ਉੱਧਰ ਨੂੰ ਪੈ ਰਿਹਾ, ਉਰੇ ਨੂੰ ਉਤਰ ਜਾਂਦਾ ਹੈ। ਬਾਕੀ ਆਹੀ ਪਾਣੀ ਹੁਣ ਸਿੱਧਾ ਉੱਪਰ ਜਾਊਗਾ। ਸ਼ੁਕਰ ਆ ਲਾਈਟ ਬਾਈ ਵਾਧੂ ਆਉਂਦੀ ਆ, ਇਹਦੇ ਕਰਕੇ ਚੱਲੀ ਜਾਂਦਾ ਕੰਮ। ਆਹ ਦੇਖੋ ਉੱਪਰ ਤੇ ਕਣਕ ਇਹ ਖਾਈ ਹੋਈ ਆ, ਬੈਣਾ ਬੂਣਾ ਬਾਈ ਖਾਈ ਜਾਂਦੇ ਆ ਇਹ। ਮੜੀ ਕਣਕ ਇੱਥੇ ਆਹੀ ਸਭ ਤੇ ਕੀਤੀ ਆ ਬਾਈ। ਇੱਥੇ ਤੇ ਖੂਹ ਪਰ ਤੇ ਮੰਡ 'ਚ ਇੱਕ ਪਾਸੇ, ਇਹਨਾਂ ਜਗ੍ਹਾ ਤਿੰਨਾਂ ਜਗ੍ਹਾ ਰੇਹ ਪੈ ਗਿਆ ਤੇ ਮੰਡ 'ਚ ਪਰਲੇ ਪਾਸੇ ਰਹਿੰਦਾ। ਇਹਨਾਂ ਨੂੰ ਰੇਹ ਪਾ ਕੇ ਪਹਿਲਾਂ ਫਿਰ ਪਾਣੀ ਲਾਇਆ, ਤੇ ਇੱਕ ਪਾਸੇ ਇੱਕ ਨਹੀਂ ਪਾਣੀ ਲਾਇਆ ਪਰਲੇ ਪਾਸੇ। ਹੁਣ ਦੇਖਦੇ ਹਾਂ ਰਿਜ਼ਲਟ। ਵੈਸੇ ਤਾਂ ਰੇਹ ਦਾ ਪਹਿਲਾਂ ਫਾਇਦਾ ਹੈ, ਨਾਲੇ ਤਾਂ ਸੁੱਕੇ 'ਚ ਗਿਰ ਜਾਂਦਾ ਹੈ, ਨਹੀਂ ਤਾਂ ਹੁਣ ਹਫ਼ਤੇ ਬਾਅਦ ਗਿਰਨਾ ਉੱਥੇ। ਆਹ ਨੱਕੇ ਵੱਢੇ ਹੋਏ ਆ ਉਰੇ ਤੋਂ, ਆਹ ਖੇਤ ਨੂੰ ਹੁਣ ਪਾਣੀ ਜਾਊਗਾ। ਮੋਟਰ ਚੱਲਦੀ ਰਹੇ ਨਾ, ਲਾਈਟ ਰਹੇ, ਫਿਰ ਤਾਂ ਬਾਈ ਭਰ ਜੂਗਾ। ਦੇਖੋ ਬਾਈ। ਹਾਂ, ਤੂੰ ਕਿਹੜਾ ਨੱਕਾ ਬੰਦ ਕਰਦਾ ਤਾ?
नक्का नहीं बंद कर रहा था, यहाँ और डूंगा कर रहा था। पानी इधर भर जाता है ना, वहाँ कुंजा में भी पानी भरा हुआ है।
ਉਹ ਵੱਢਦੇ ਹੇਠਾਂ ਨੂੰ,
तो हम वही आपको बोलना चाहते थे कि वहाँ यानी कि बढ़ देंगे नक्का।
ਉਸਕੋ ਨੀਚੇ ਕੋ ਕਾਟ ਦੇ ਸਾਰਾ ਹੀ। ਓਕੇ, ਇਹਦੇ ਵਿੱਚ ਤੇ ਤਾਂ ਹੈਗਾ ਹੀ ਆ, ਪਰਲੇ ਚੋਂ ਕੱਟ ਦੇ, ਪਰਾਂ ਚੋਂ।
हाँ, वो करने वाले।
ਔਰ ਉੱਧਰ ਲਾਗ ਲਾਗ ਦੇਖੀ ਪਰਾਂ ਨਾ ਟੁੱਟ ਜਾਵੇ, ਠੀਕ ਹੈ ਨਾ? ਤਾਂ ਭਰੂਗਾ ਇਹ, ਨਹੀਂ ਤੇ ਦੀਵਾਰ ਤੇ ਭਰਨੇ ਪਰ ਹੋ ਜਾਣਾ। ਹਾਂ, ਉੱਧਰ ਨਾ ਜਾਵੇ, ਨਹੀਂ ਤੇ ਫਿਰ ਪੰਗਾ ਪੈ ਜਾਣਾ। ਕਿਤੇ ਕਿਤੇ ਪਤਾ ਨਹੀਂ ਆ ਜਿਵੇਂ ਆਹ ਤੱਗੀ ਰਹਿ ਗਈ, ਪਤਾ ਨਹੀਂ ਕਿਉਂ। ਬਾਕੀ ਤਾਂ ਠੀਕ ਆ ਬਾਈ। ਗੁੱਲੀ ਡੰਡਾ ਹੋਇਆ ਵਾ ਹੈਗਾ ਇਹ ਵਿੱਚ, ਬਾਕੀ ਦੇਖਦੇ ਆ ਹੁਣ। ਸਟੰਪ ਵੀ ਕਰੀ ਹੋਈ ਆ, ਦੂਈ ਵੀ ਕਰੀ ਤੀ ਆਪਾਂ। ਗੁੱਲੀ ਡੰਡਾ ਜੰਮਿਆ ਹੋਇਆ ਹੈਗਾ, ਹੁਣ ਦੇਖਦੇ ਆ ਮਰੂਗਾ ਨਹੀਂ ਮਰੂਗਾ। ਪਰ ਦੇਖੋ ਬਾਈ, ਮੈਨੂੰ ਤਾਂ ਲੱਗਦਾ ਨਹੀਂ ਬਾਈ, ਜੇ ਲਾਈਟ ਚੱਲਦੀ ਰਹੇ ਤਾਂ ਤਾਂ ਸ਼ਾਇਦ ਭਰ ਸਕਦਾ। ਹਾਲੇ ਇੱਥੇ ਤੱਕ ਪਾਣੀ ਪਹੁੰਚਿਆ, ਉਹ ਜਾਣਾ ਹਾਲੇ, ਜਾਂ ਫਿਰ ਪਰਾਂ ਤੇ ਖਾਲ ਬਣਾਉਣੀ ਪੈਣੀ ਹੁਣ ਇਹਨੂੰ ਪਰਲੀ ਮੋਟਰ ਤੋਂ ਉੱਪਰ ਉੱਪਰ ਉੱਧਰ ਬਾਤ ਹੀ ਪਹਿਲਾਂ ਉੱਧਰ ਤੇ ਆਏ ਕਰਦੇ ਸੀ। ਚਲੋ ਪਾਈਪਲਾਈਨ ਕਰਕੇ ਇੱਧਰ ਫਿਰ ਤੇ ਚੱਲਦੀ ਹੋ ਗਈ, ਆਪਣੇ ਪਾਈਪਲਾਈਨ ਹੀ ਬੈਠ ਗਈ ਬਾਈ। ਇੰਨੇ ਇੰਨੇ ਕੁ ਪਾਣੀ ਨਿਕਲਦਾ ਬਾਈ ਉਰੇ।
ਪੱਟ ਕੇ ਦੇਖੀ ਤਾਂ ਹੈ, ਜ਼ਿਆਦਾ ਦੂਰ ਤੱਕ ਪੱਟ ਹੋਊਗੀ ਇਹ, ਨਹੀਂ ਖਾਸ ਨਹੀਂ ਪੱਟ ਹੋਈ, ਇਹ ਸਾਰਾ ਪੱਟ ਹੋਊਗਾ ਇੰਨਾ, ਫਿਰ ਪਤਾ ਲੱਗੂਗਾ ਇਹਨੂੰ। ਤਾਂ ਇੱਧਰ ਪਾਣੀ ਲੱਗਣਾ, ਉੱਪਰ ਉੱਪਰ ਤੋਂ ਉਹਨਾਂ ਨੇ ਗੰਨੇ ਤੱਕ ਲਾ ਲਿਆ, ਇੱਧਰ ਔਖਾ ਹੋ ਜਾਣਾ ਉਹਨਾਂ ਨੂੰ ਵੀ। ਇਹ ਲਾਈਨ ਦੇਖ ਆਉਣੀ ਆ ਪਹਿਲਾਂ, ਫਿਰ ਜਾ ਕੇ ਕਿਤੇ ਪਾਣੀ ਲੱਗਣਾ ਇੱਧਰ। ਕਿਸ਼ਨ ਉਰੇ ਆ। ਲੋ ਜੀ ਬਾਈ, ਖੇਤ ਚੋਂ ਆ ਕੇ ਵਿੱਕੀ ਨਾਲ ਦੇ ਇੱਧਰ ਲੱਡੂ ਵਟਾਉਣ ਚਲੇ ਗਏ ਤੇ ਲੱਡੂ ਵਟਾਏ ਅੱਧੇ ਕੁ, ਤੇ ਬਾਕੀ ਮੱਝਾਂ ਦਾ ਟਾਈਮ ਹੋ ਗਿਆ, ਲੇਟ ਹੋ ਗਿਆ ਬਹੁਤ ਜ਼ਿਆਦਾ, ਥੋੜ੍ਹਾ ਬਹੁਤਾ ਹੋਰ ਕੰਮ ਕਰਦਾ ਕਰਾਇਆ ਤੇ ਆ ਕੇ ਹੁਣ ਮੱਝਾਂ ਚੋਈਆਂ। ਤੇ ਲੱਡੂਆਂ ਨੇ ਹੱਥ ਬਾਈ ਇੰਨੇ ਉਹ ਕਰਤੇ ਤੇ ਮਤਲਬ ਕਿ ਨਰਮ ਜਿਹੇ ਹੋ ਗਏ ਤੇ ਲੱਡੂਆਂ ਦੇ ਘੀ ਜੇ ਨਾਲ ਉਹਦੇ ਨਾਲ, ਤੇ ਐਨ ਥਣ ਬਹੁਤ ਅੱਜ ਪੋਲੇ ਲੱਗੇ ਚੋਣ ਨੂੰ। ਬਾਕੀ ਵਿੱਕੀ ਨਾਲ ਦੇ ਵੀ ਬਾਈ ਡੰਗਰ ਇੱਥੇ ਕੱਲ੍ਹ ਪਰਸੋਂ ਬੰਨ ਗਏ ਤੇ ਇਹ, ਤੇ ਕੱਲ੍ਹ ਦਾ ਬਾਈ ਉਹਨੇ ਬੜਾ ਤੰਗ ਕਰ ਲਿਆ ਗਏ ਨੇ, ਕੱਲ੍ਹ ਦਾ ਉਹ ਬੁਰਾ ਹਾਲ ਕਰ, ਅੱਜ ਤਾਂ ਥੋੜ੍ਹੀ ਘਟੀ ਹੋਈ ਆ, ਜਿਉਂ ਰਿੰਗਣ ਲੱਗੀ ਬਾਈ ਆਲੇ ਦੁਆਲੇ ਹੈਂ।
ਨਾ ਅੱਜ ਵੀ ਬੋਰਿੰਗ ਰਹੀ ਆ।
ਅੱਜ ਥੋੜ੍ਹੀ ਘੱਟ ਹੈ, ਕੱਲ੍ਹ ਤਾਂ ਬਹੁਤ ਬੁਰਾ ਹਾਲ ਕਰਿਆ ਹੋਇਆ ਬਾਈ।
ਹੂੰ।
ਕੱਲ੍ਹ ਤਾਂ ਇੰਨਾ ਬੁਰਾ ਹਾਲ ਤਾਂ ਆਲੇ ਦੁਆਲੇ ਗੁਆਂਢੀ ਪੁੱਛਣ ਵੀ ਆਹ ਲਿਆਏ ਕਿ ਕਿਆ ਹੈ ਕਿਆ ਵੀ ਕਿਤੇ ਨਵੀਂ ਲਿਆਏ ਵੀ ਇਹ ਤਾਂ ਹਟਦੀ ਨਹੀਂ। ਨਾਲੇ ਵੱਛੀ ਚੁੰਗਦੀ ਵੀ ਨਹੀਂ ਹੈਗੀ, ਉਈਓ ਰੰਭੀ ਜਾਂਦੀ ਆ ਉਹ, ਉਹਨੂੰ ਦੇਖ ਕੇ। ਇੱਕ ਉਹ ਮੈਂਸ ਆ, ਕੱਖ ਕੰਡਾ ਪਾ ਦਿੰਦੇ ਆ ਤੇ ਬਾਕੀ ਚੋ ਉਹ ਲੈ ਜਾਂਦੇ ਆ। ਮੈਂ ਚੱਲ ਬਾਈ ਕੋਈ ਨਾ, ਵਿਆਹ ਦੇਖੋ ਤੁਸੀਂ, ਕਹਿੰਦੇ ਪੰਜ ਸੱਤ ਦਿਨ ਇੱਧਰ ਬੰਨੇ, ਇੱਥੇ ਭੱਠੀ ਜਿੱਥੇ ਡੰਗਰਾਂ ਦੇ ਕਰਿਆ ਵਾ ਉਹਨਾਂ ਨੇ ਘਰ ਦਾ ਭੱਠੀ ਭੁੱਠੀ ਚੜਾਈ ਹੋਈ ਆ ਉੱਥੇ, ਤਾਂ ਕਰਕੇ ਇੱਧਰ ਬੰਨ੍ਹ ਗਏ। ਚਲੋ ਆਪਣੇ ਕੋਲ ਜਗ੍ਹਾ ਹੈਗੀ ਤੀ, ਮੈਂ ਕੋਈ ਗੱਲ ਨਹੀਂ ਇੱਥੇ ਛੱਡ ਦਿਓ। ਤੇ ਬਾਈ ਉੱਧਰ ਹਾਲੇ ਪਾਣੀ ਦਾ ਲੋਟ ਨਹੀਂ ਆ, ਹੁਣ ਭਰ ਕੇ ਧਾਨਾਂ ਮੰਗ ਪਾਣੀ ਤਾਂ ਕਿਤੇ ਉੱਪਰਲੇ ਖੇਤ ਨੂੰ ਲੱਗਣਾ। ਕਿਸੇ ਨੂੰ ਉੱਥੇ ਛੱਡਿਆ ਹੋਇਆ, ਇਸੇ ਕਰਕੇ ਆਪ ਮੱਝਾਂ ਹੁਣ ਆ ਕੇ ਚੋਈਆਂ। ਹਾਲੇ ਮੰਡ 'ਚ ਦੇਖ ਕੇ ਆਉਣਾ, ਉੱਧਰ ਵੀ ਰਹਿੰਦੇ ਕਿਆਰੇ, ਹੁਣ ਉਹ ਆ ਜਾਵੇ ਤਾਂ ਮੰਡ ਜਾ ਕੇ ਆਉਂਗੇ। ਇੱਕ ਸਾਈਕਲ ਉਹ ਪੈਂਚਰ ਕਰਕੇ ਖੜਾ ਗਿਆ ਰਾ ਕਿਸ਼ਨ, ਹੁਣ ਮੋਟਰਸਾਈਕਲ ਲੈ ਕੇ ਦੇਖਣ ਗਿਆ ਉਹਨੂੰ, ਹਾਲੇ ਟਾਇਰ ਕਹਿੰਦਾ ਪੈਣਾ, ਉਹ ਕਰਾਉਣਾ ਉੱਥੇ ਲੋਟ।
ਬੁਲਟ ਕਿੱਥੇ ਆ?
ਬੁਲਟ ਗਿਆ ਹੋਇਆ ਉੱਥੇ। ਅੱਜ ਕਿਆ ਵਾਰ ਹੈ? ਅੱਜ ਐਤਵਾਰ ਹੈ ਯਾਰ।
ਸੰਡੇ ਸੰਡੇ। ਹੂੰ ਹੂੰ।
ਉਹ ਕਹਿੰਦਾ ਮੈਂ ਠੀਕ ਕਰ ਦੇਣਾ ਯਾਰ, ਬੁਲਟ ਤੇ ਚੈਨ ਸੈੱਟ ਪਾਉਣ ਨੂੰ ਲੈ ਕੇ ਗਿਆ ਤਾ ਬਾਈ।
ਹੂੰ।
ਮੈਂ ਕਿਹਾ ਚੱਲ ਪਾ ਦੋ ਉਹਦਾ ਚੈਨ ਸੈੱਟ, ਉਹ ਖਰਾਬ ਹੋਇਆ ਉਹਦਾ, ਮੈਂ ਚਲੋ ਕਰਾ ਦੇ। ਇਹ ਵੀ ਇੱਕ ਨਹੀਂ ਖੜਿਆ, ਇਹਨੂੰ ਕੋਈ ਹੁਣ ਚਲਾਉਂਦੇ ਨਹੀਂ, ਇਹਦੇ ਵੀ ਕਰਾਈਏ।
ਸਪਲੈਂਡਰ ਵੀ
ਵੈਸੇ ਤਾਂ ਲੋਟ ਹੈ ਸਾਰਾ ਹੀ।
ਇਹ ਲੋਟ ਆ, ਬਸ ਟਾਪਾ ਹੀ ਪੈਣਾ।
ਹਾਂ, ਇਹ ਹਿੱਲੀ ਜਾਂਦਾ ਮੈਂ, ਹੋਰ ਤਾਂ ਕੋਈ ਨਹੀਂ ਹੈਂ।
ਹਿੱਲੀ ਕੇ ਟੁੱਟੇ ਗਿਆ ਟਾਪਾ ਤਾਂ ਥੋੜਾ ਬਹੁਤ ਟਾਪਾ ਟੁੱਟੇ ਗਿਆ।
ਹਾਂ, ਇਹ ਟੁੱਟ ਗਿਆ ਇਹ ਪੈਣਾ।
ਹਾਂ, ਬਸ ਆਹ ਪੈਣਾ ਇਹਦਾ, ਬਾਕੀ ਤਾਂ ਇਦਾਂ ਹੀ ਖੜਾ।
ਚਲ ਕੋਈ ਗੱਲ ਨਹੀਂ, ਇਹਨੂੰ ਵੀ ਪਵਾ ਦਿੰਦੇ ਆ। ਬਾਕੀ ਬਈ ਇੱਧਰ ਕੰਮ ਚੱਲ ਪਿਆ, ਹੁਣ ਕੰਮਕਾਰ ਵਿਆਹ ਵਾਲਿਆਂ ਦੇ ਉੱਧਰ ਵੀ ਕਰਾਉਣਾ ਪੈ ਜਾਂਦਾ। ਫਿਰ ਤਾਂ ਅੱਜ ਕਹਿੰਦਾ, ਅੱਜ ਮੈਂ ਕਿਹਾ ਹਲਵਾਈਓ ਅੱਜ ਲੱਗਿਆ, ਵਿੱਕੀ ਕਹਿੰਦਾ ਅੱਜ ਲੱਗ ਗਿਆ ਟਾਈਮ ਤੇਰਾ। ਮੈਂ ਕਿਹਾ ਹਲਵਾਈਓ ਅੱਜ ਲੱਗਿਆ, ਅਸੀਂ ਕਿਆ ਉਹ ਕਰਨਾ ਤਾ।
ਤੇ ਬਾਈ ਹੁਣ ਅੱਜ ਟਰੈਕਟਰ ਕੋਲ ਤਾਂ ਗੇੜਾ ਵੱਜਿਆ ਨਹੀਂ, ਕੱਲ੍ਹ ਨੂੰ ਤੁਹਾਨੂੰ ਟਰੈਕਟਰ ਕੋਲ ਉੱਧਰ ਜਾ ਕੇ ਆਉਂਗੇ, ਉੱਧਰ ਗੇੜਾ ਮਰਾ ਕੇ ਆਉਂਗੇ, ਕਿੰਨਾ ਕੰਮ ਹੋ ਗਿਆ ਕਿਆ ਕੁਛ ਨਹੀਂ ਕਰਿਆ। ਤਾਂ ਉਹਨੂੰ ਫੋਨ ਅੱਜ ਐਤਵਾਰ ਕਰਕੇ, ਉਹ ਕਹਿੰਦਾ ਮੈਂ ਸਾਜਰੇ ਬੰਦ ਕਰਕੇ ਵੀ ਆਪਣਾ ਕੱਲ੍ਹ ਨੂੰ ਉਹ ਕਰੂੰਗਾ, ਤਾਂ ਨਹੀਂ ਉੱਥੇ ਜਾ ਹੋਇਆ। ਮੈਂ ਕਿਹਾ ਚੱਲ ਫਿਰ ਸਹੀ। ਬਾਕੀ ਪਾਣੀ ਧਾਣੀ ਦਾ ਨਿਬੇੜੀਏ, ਇੱਧਰ ਥੋੜ੍ਹਾ ਲੇਟ ਹੈ, ਦੋ ਚਾਰ ਹੁਣ ਪਿੰਡ ਵਿਆਹ ਹੈ ਇੱਕ ਦੋ, ਉਹ ਅਟੈਂਡ ਕਰੀਏ ਹਲੇ, ਫਿਰ ਦੇਖਦੇ ਹਾਂ।
ਹੂੰ
ਬਾਕੀ ਗਰਮੀ ਬਾਈ ਦਿਨ 'ਚ ਤਾਂ ਵਾਧੂ ਹੈ, ਸਾਂਝ ਸਵੇਰੇ ਠੰਡ ਹੋ ਜਾਂਦੀ ਹੈ ਪੂਰੀ।
ਹੂੰ ਕੁੱਤਿਆਂ ਦਾ ਵੀ ਕਹਿ ਦੋ ਹੁਣ ਜਿਹਨੇ ਲੈ ਕੇ ਜਾਣੇ ਆ ਲੈ ਜਾਵੇ।
ਰੱਜ ਇੰਨੇ ਕਿਨੇ ਉਹਦਾ ਪਤਾ ਹੀ ਆ, ਲੈ ਜਾਣੇ ਉਹਨੇ।
ਨਾ ਹਾਂ, ਜਿਹਨੇ ਲੈ ਕੇ ਜਾਣੇ ਆ, ਜਿਹਨੂੰ ਕਿਹਾ ਵਾ ਤੁਸੀਂ।
ਉਹ ਕੋਈ ਨਹੀਂ, ਉਹ ਤਾਂ ਕੁੱਤੇ ਤਾਂ ਲੈ ਗਏ,
ਉਹੀ ਕਹਿੰਦੇ ਜਿਹਨੂੰ ਜਿਹਨੂੰ ਕਿਹਾ ਵਾ, ਕੁੱਤੇ ਤਾਂ ਲੈ ਕੇ ਕੁੱਤੀਆਂ ਰਹਿ ਗਈਆਂ ਜਿਹੜੀਆਂ।
ਕੁੱਤਿਆਂ ਵੀ ਉਹ ਕਰਨਾ, ਕੋਈ ਗੱਲ ਨਹੀਂ, ਲੈ ਜਾਣੇ ਉਹਨਾਂ ਨੇ, ਦੇ ਦੇਣੇ ਇੱਕ ਦੋ। ਆ ਤੇਰਾ ਮੰਗਰ ਤਾਂ ਆਇਆ ਨਹੀਂ ਵੀ, ਫੇਰ ਫਿਰ ਜਿਹੜੀ ਰਹਿ ਗਈ ਕੋਈ ਇੱਕਣਾ ਹੀ ਦਊਂਗੇ, ਐਂ ਕਿਆ ਫਿਰ ਐਂ ਥੋੜ੍ਹਾ ਹੋਊਗਾ।
ਹਾਂ ਆਏ, ਹਾਂ ਇਹ ਵੀ ਇਹਦੀ ਵੀ ਰੱਖੀ ਹੋਈ ਆ। ਰਿਓ ਇੱਕ ਇੱਕ ਵੀ ਨਹੀਂ ਰਹਿ ਗਈ, ਬੁੱਕ ਤਾਂ ਸਾਰੀਆਂ ਹੋਈਆਂ ਵੀਆਂ।
ਫਿਰ ਮੈਂ ਤਾਂ ਹੀ ਫਿਰ ਤੂੰ ਕਿਵੇਂ ਕਹਿੰਦਾ ਵੀ ਲੈ ਜਾਓ ਜਿਹਨੂੰ ਉਹ ਕਰੇ।
ਮਤਲਬ ਜਿਹਨੂੰ ਕਿਹਾ ਵਾ ਇਹ।
ਕਿਸੇ ਨੂੰ ਨਹੀਂ ਆਪਾਂ ਹਾਲੇ ਉਹ ਨਹੀਂ ਕਰਿਆ ਹੈਗਾ, ਠੀਕ ਆ। ਆਪਾਂ ਇਹ ਕਹਿੰਦੇ ਜੇ ਬਚ ਗਈ ਭਾਈ, ਕੋਈ ਨਹੀਂ ਲੈ ਕੇ ਗਿਆ ਜਿਹਨੂੰ ਕਿਹਾ ਬਾਈ, ਤਾਂ ਉਹ ਦੇ ਦੂੰਗੇ।
ਹਾਂ। ਹੂੰ
ਪੰਗੇ ਲਈ ਜਾਂਦਾ ਰਾਜੂ ਆ ਗਿਆ, ਦੇਖ ਲੈ ਹੈ ਹਟਦਾ ਨਹੀਂ ਹੈਗਾ। ਰਾਜੂ ਬਾਈ ਸਾਡਾ ਫੇਰ ਆ ਗਿਆ।
ਹੂੰ
ਇਹ ਇੱਥੇ ਨੂੰ ਭੱਜਦਾ ਜੀ, ਬੰਦੇ ਨੂੰ ਜਦੇ ਚੱਕ ਲੈ ਜਾਂਦੇ ਆ। ਕਿਉਂ ਰਾਜੂ?
ਹੂੰ
ਲੈ ਉਹ ਰਹਿਣ ਦੇ ਉਈਓ, ਇਹ ਪੰਗੇ ਲੈਣ ਤੇ ਨਹੀਂ ਹਟਣਾ ਇਹਨੇ, ਦੇਖੀ।
ਹਾਂਜੀ।
ਕਦੇ ਮੋਟਰਸਾਈਕਲ ਕਦੇ ਟਰੈਕਟਰ।
ਕਦੇ ਸਕੂਟਰੀ ਹੈਂ।
ਹਾਂ।
ਕਿਆ ਕਰਨ ਲੱਗਿਆ?
ਤੇਰਾ ਵੀ ਮੈਂ ਚੱਲ ਉਹਦੇ ਖਤਮ ਕੱਖ ਬਣਾ ਅੱਜ ਲੇਟ ਹੋ ਗਏ।
ਅੱਛਾ, ਉਹ ਕਿਸ਼ਨ ਕਿੱਥੇ ਗਿਆ?
ਉਹ ਕਿਸੇ ਨੂੰ ਪਤਾ ਨਹੀਂ।
ਵੈਸੇ ਤਾਂ ਕਿਸ਼ਨ ਵੀ ਆ ਗਿਆ ਬਾਈ। ਹੁਣ ਬੰਦੇ ਪਹਿਲਾਂ ਕਦੇ ਕੋਈ ਵੀ ਨਹੀਂ ਹੁੰਦਾ, ਹੁਣ ਇਹ ਵੀ ਆ ਗਿਆ ਉੱਧਰ, ਕਿਸ਼ਨ ਵੀ ਆ ਗਿਆ, ਹੁਣ ਬੰਦੇ ਦੋ ਹੋ ਗਏ।
ਕਿਸ਼ਨ ਵੀ ਆ ਗਿਆ।
ਠੀਕ ਹੈ, ਇਹਨੂੰ ਪੁੱਛਿਆ ਬਾਈ ਜਾਣਾ, ਬੰਦੇ ਫੇਰ ਆ ਗਏ ਤੇ ਬਾਈ ਇਹਨੂੰ ਚੱਕਣਾ, ਇਹਨੂੰ ਬਾਈ ਕਹਿੰਦਾ ਬਾਈ ਆਪਾਂ ਨਹੀਂ ਜਾਣਾ। ਜਾਣਾ ਓਏ?
ਨਹੀਂ ਜੀ, ਆਪਾਂ ਨੇ ਜਾਣਾ ਨਹੀਂ।
ਹਾਂ
ਜਾ ਕੇ ਕਿਆ ਪਿੰਡ ਹੈ।
ਨਾ, ਇਹਦਾ ਵਿਆਹ ਕਰ ਦੇਣਾ ਬਾਈ ਹੁਣ। ਬਾਈ ਵਿਆਹ ਨੂੰ ਤਾਂ ਬਾਈ ਇਹਨੂੰ ਜੇ ਕਹਿ ਦੇ ਨਾ ਵੀ ਉਹ ਕਰ ਦੇਣਾ, ਤਾਂ ਇਹ ਕਹਿੰਦਾ ਬਾਈ ਇਹਦੇ ਮਾਂ ਬਾਪ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਪਹਿਲੀ ਵੀਡੀਓ 'ਚ ਵੀ ਕਿਹਾ ਤਾ ਵੀ ਇਹਦੇ ਮਾਂ ਬਾਪ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, ਨਾ ਜਾਣਦਾ ਉਹਨਾਂ ਦੇ ਇਹ। ਇਹਦਾ ਨਾਂ ਰਾਜੂ ਹੈ, ਘੱਟੋ ਘੱਟ ਦਸ ਪੰਦਰਾਂ ਸਾਲ ਹੋ ਗਏ, ਠੀਕ ਹੈ।
ਹੂੰ
ਅਤੇ ਮਾਂ ਦਾ ਨਾਂ ਇਹਦੀ ਸੁਪ੍ਰਿਆ ਹੈ। ਜੇ ਕੋਈ ਹੋਇਆ, ਬਾਕੀ ਇਹਦੀ ਵੀਡੀਓ ਫੇਰ ਕਿਤੇ ਉਹ ਕਰੂੰਗੇ, ਜੇ ਕੋਈ ਹੋਇਆ ਤਾਂ ਜ਼ਰੂਰ ਉਹ ਕਰਾਂ, ਪਰ ਐ ਨਹੀਂ ਹੈਗਾ ਸਾਰਾ ਉਹਦਾ ਦੇਖ ਕੇ ਹਾਂ ਤਾਂ ਅਸੀਂ ਉਹ ਕਰਨਾ ਹੈ।
ਪ੍ਰੂਫ ਚਾਹੀਦਾ ਹੈ।
ਨਹੀਂ ਤਾਂ ਮੈਂ ਤੈਨੂੰ ਕਿਹਾ, ਮੈਂ ਕਿਹਾ ਇਹ ਕਹਿੰਦਾ ਨਹੀਂ ਜੀ ਮੈਂ ਤਾਂ ਉਹ ਕਰਨਾ। ਉਹ ਬੰਦੇ ਪਤਾ ਨਹੀਂ ਕਿਉਂ ਇੱਥੇ ਦੇ ਇਹਨੂੰ ਫੇਰ ਉਹ ਕਰੀ ਜਾਂਦੇ, ਕਦੇ ਕਿਸੇ ਭਈਏ ਦੇ ਫੋਨ ਨੰਬਰ ਦੇ ਕੇ ਪਤਾ ਨਹੀਂ ਕਿਹਨੂੰ ਤੇ ਕਿਹਨੂੰ ਦੇ ਕੇ ਗਏ ਹੋਏ ਆ, ਕਿਸੇ ਦੀ ਗੱਲ ਕਰਾ ਦਿੰਦਾ, ਕਦੇ ਕਿਸੇ ਦੀ। ਇਹ ਨਾ ਕਰੀ ਜਾਂਦਾ ਵੀ ਮੇਰਾ ਕੋਈ ਭਾਈ ਨਹੀਂ, ਮੇਰਾ ਕੋਈ ਨਹੀਂ, ਮੈਂ ਤਾਂ ਇੱਥੇ ਉਹ ਕਰਨਾ। ਹਾਂ ਓਏ, ਕਹਿੰਦਾ ਜੇ ਮਾਂ ਬਾਪ ਮਿਲ ਗਏ ਨਾ ਫੇਰ ਵਿਆਹ ਕਰਾਉਣਾ ਹੈ।
ਹੂੰ
ਹਾਂ ਠੀਕ,
ਵਿਆਹ ਤਾਂ ਤਾਂ ਕਰੇਗਾ, ਮਾਂ ਬਾਪ ਲੱਗੂਗਾ ਅਗਲਾ ਵਿਆਹ ਵਿਆਹ ਜੋਗਾ ਵੀ ਅਗਲਾ ਕਹੇਗਾ ਮੇਰਾ ਪੈਸਾ ਨਹੀਂ ਆਇਆ, ਆ ਨਹੀਂ ਆਇਆ।
ਹਾਂ ਹਾਂ ਹਾਂ
ਫਿਰ ਆਈ ਤਾਂ ਪੰਗਾ ਪੈਂਦਾ ਮੈਨੂੰ।
ਹਾਂ
ਵਿਆਹ ਤਾਂ ਕਰ ਲੈਂਗੇ, ਮਾਂ ਬਾਪ ਚਲੇ ਗਏ।
ਇਹ ਤਾਂ
ਕਹਿੰਦਾ ਕਰ ਲੈਂਗੇ। ਗੱਲਾਂ ਬਹੁਤ
ਚੱਲ।
ਮਾਰ ਸਾਲ ਫਿਰ ਦੇਖੀਏ।
ਲਾ ਲਾ ਖੜਾ ਦੇ ਇੱਥੇ।
ਦੇਖ ਕਿੰਨਾ ਖੁਸ਼ ਹੋਇਆ।
ਕਿਸ਼ਨ ਆਉਂਦਾ ਤੇ ਨਾਲ ਹੋ ਕੇ ਚਲਾ ਦੇ।
ਪਹਿਲਾ ਗੇਅਰ ਪਾਈ, ਹੌਲੀ ਚੱਲੀ।
ਦੂਆ ਨਹੀਂ,
ਪਹਿਲਾ ਪਹਿਲਾ ਲਾ ਪਹਿਲਾ। ਬਈ ਦੂਆ ਹੀ ਲਾਉਂਗਾ।
ਦੂਆ ਹੀ ਲਾਇਆ।
ਹੌਲੀ ਛੱਡੀ ਕਲੱਚ। ਬ੍ਰੇਕ ਇਹਦੀ ਸਿਰੇ 'ਤੇ ਜਾ ਕੇ ਲੱਗਦੀ ਬ੍ਰੇਕ।
ਬਸ ਬਸ ਬਸ, ਇੱਥੇ ਖੜਾ ਖੜਾ ਹੀ ਹੋ।
ਬਸ ਰੋਕ ਲਾ, ਦੇਖ ਬ੍ਰੇਕ ਖੜਾ ਹੋ ਗਈ, ਲਾਈ ਬ੍ਰੇਕ ਦਾ। ਚੱਲ ਰੋਕ ਦੇ,
ਇਹਦਾ ਰੇੜੇ ਨੂੰ ਉਹ ਕਰਾ। ਬਸ ਯਾਰ, ਕਿਉਂ ਨਾ ਮਾਰੀ ਕਿਸੇ।
ਬਸ
ਚਲਾ ਦੇ, ਬੰਦ ਕਰ ਦੇ।
ਕਰਦੇ ਬੰਦ ਉੱਪਰ ਤੇ। ਪਹਿਲਾਂ ਦੇਖਦਾ ਇਹ
ਇਹ ਕਿਉਂ ਨਾ ਆਉਂਦਾ ਹੈ?
ਮੈਂ ਕਿਹਾ ਤਾਂ ਚਾਹੀਦਾ ਸਿੱਖਣਾ ਬਹੁਤ ਹੈ।
ਸਿੱਖਣਾ ਕਹਿੰਦਾ ਸਕੂਟਰੀ ਮੋਟਰਸਾਈਕਲ ਤਾਂ ਸਿੱਖਿਆ ਵਾ ਹੁਣ ਇੱਥੇ ਹੀ ਸਿੱਖਿਆ ਸਕੂਟਰੀ ਵੀ ਪੂਰੀ। ਸਕੂਟਰੀ ਮੰਗਦਾ ਹੁੰਦਾ ਖੇਤਾਂ ਨੂੰ, ਕਹਿੰਦਾ ਸਕੀ ਖੇਤਾਂ ਨੂੰ ਕੱਖ ਵੱਢਣ ਨੂੰ ਸਕੂਟਰੀ ਲੈ ਕੇ ਜਾਣੀ ਆ। ਫਿਰ ਉਹਨੂੰ ਸਾਈਕਲ ਦੇ ਦਿੰਦੇ, ਇੱਕ ਦੋ ਵਾਰ ਤਾਂ ਸਕੂਟਰੀ ਵੀ ਲੈ ਗਿਆ, ਨਹੀਂ ਤਾਂ ਸਾਈਕਲ ਲੈ ਜਾਂਦਾ।
ਅੰਦਾਜ਼ੇ ਤਾਂ ਨਜ਼ਾਰੇ ਬਹੁਤ ਹੈ ਉਹਦੇ ਤੇ।
ਨਜ਼ਾਰੇ ਆ ਉਰੇ ਹੈ।
ਹਾਂ, ਮੈਂ ਚੱਲਿਆ ਕਾਕੋ ਕਬਾਨ ਅੱਜ ਲੈ ਜਾ ਤੇ।
ਠੀਕ ਹਾਂ ਠੀਕ ਹੈ, ਪਾ ਦੇ। ਅੱਜ ਥੋੜਾ ਲੇਟ ਹੋ ਗਿਆ ਇਹ।
ਹਾਂ।
ਚੱਲ ਚੱਕ ਦੇ ਫਿਰ ਕੰਮ ਨੂੰ।
ਲੋ ਬਈ, ਇੱਕ ਬੱਚਾ ਹੁਣ ਚੱਕ ਲੈ ਗਏ, ਫੇਰ ਇੱਕ ਕੁੱਤੀ ਇੱਕ ਹੋਰ ਲੈ ਕੇ ਗਏ ਆ। ਰਹਿ ਗਏ ਕਿੰਨੇ? ਛੇ
ਨਹੀਂ ਨਹੀਂ ਪੰਜੇ ਰਹਿ ਗਏ ਸ਼ਾਇਦ।
ਪੰਜ ਰਹਿ ਗਏ।
ਨਾ ਛੇ ਰਹਿ ਗਏ, ਸੱਤ ਤੇ ਛੇ ਰਹਿ ਗਏ ਹੁਣੇ।
ਇਹ ਚੋਂ ਦੋ ਹੋਰ ਗਏ ਵੇ, ਤਿੰਨ ਤਿੰਨ ਤਾਂ ਪੱਕੇ ਹੀ ਆ।
ਤਿੰਨ ਕਿਉਂ? ਇੱਕ ਦੋ ਤਿੰਨ, ਹੂੰ ਤਿੰਨ ਤਾਂ ਗਏ ਬਈ।
ਪੰਜੇ ਰਹਿ ਗਏ ਯਾਰ, ਤੇ ਇੱਕ ਹੇਠਾਂ ਦੱਬੇ ਵਾ ਕੋਈ
ਦੱਬਿਆ ਵਾ। ਇੱਕ ਦੋ ਤਿੰਨ,
ਨਬੂ।
ਪੰਜੇ ਰਹਿ ਗਏ। ਅੱਜ ਕਿੱਧਰ ਰਹਿ ਗਏ? ਦੋ ਉਹ ਲੈ ਕੇ ਗਏ ਤੇ ਪਹਿਲਾਂ ਹੀ, ਪਹਿਲਾਂ ਹੀ ਦੋ ਲੈ ਕੇ ਗਏ ਤੇ ਇੱਕ ਫਿਰ ਹਾਂ ਇੱਕ ਤਿੰਨ ਗਏ, ਫਿਰ ਇੱਕ ਮੈਂ ਦਿੱਤਾ ਮੁੰਡੇ ਨੂੰ ਤਾਂ, ਇੱਕ ਵੀਰ ਜੀ ਦੇ ਦੋਸਤ ਨੂੰ, ਪੰਜ।
ਇਹ ਦੋ ਕੁੱਤੇ ਤਿੰਨ ਕੁੱਤੀਆਂ ਇਹ ਹੈ। ਤਿੰਨ ਗਏ ਉਸ ਦਿਨ, ਇੱਕ ਦਿਨ ਪਹਿਲਾਂ ਤਿੰਨ ਦਿਨ ਗਏ ਆ। ਹਾਂ, ਤੂੰ ਆਪਣੇ ਦੋਸਤ ਨੂੰ। ਹਾਂ ਹਾਂ
ਠੀਕ ਹੈ, ਇੱਕ ਹੁਣ ਲੈ ਗਏ ਛੇ।
ਹਾਂ,
ਠੀਕ ਹੈ, ਇੱਕ ਹੋਰ ਚਾਹੀਦਾ ਕਿਤੇ।
ਇੱਕ ਸੋਨੀ ਲੈ ਗਿਆ ਇਹ।
ਲੈ ਗਏ ਅੱਜ ਕਿਹੜਾ ਕੁੱਤਾ?
ਹਾਂ, ਇੱਕ ਆਹ ਲੈ ਗਏ।
ਅੱਛਾ ਲੈ ਗਏ ਕੁੱਤਾ, ਠੀਕ ਹੈ। ਤਾਂ ਹੀ ਫਿਰ ਤਾਂ ਹੀ ਸੱਤ ਰਹਿੰਦੇ ਸਵੇਰੇ ਤੋਂ ਸੱਤ ਤੇ, ਤਾਂ ਹੀ ਮੈਂ ਕਹਾਂ।
ਹਾਂ ਹਾਂ ਹਾਂ।
ਅੱਛਾ ਦੋ ਲੈ ਗਏ ਅੱਜ ਵੀ ਮਤਲਬ।
ਕਿਸ਼ਨ ਕਿੱਥੇ ਗਿਆ?
हाँ जी,
ਹਾਥੀ ਵਾਲਾ
ਹਲੋ ਭਾਈ, ਕਿਸ਼ਨ ਵੀ ਆ ਗਿਆ, ਆਪਣਾ ਪੁਰਾਣਾ ਬੰਦਾ ਇਹ। ਮੁਸਕਾਨ ਕਹਾਂ ਗਈ? ਮੁਸਕਾਨ
काम भी आएगा जी।
ਮੁਸਕਾਨ ਦਾ ਹੈ।
ਆਉਂਗਾ ਕਹਿੰਦਾ ਜੀ। ਛੋਟੀ ਜਿਹੀ ਕੁੜੀ ਹੁੰਦੀ ਸੀ ਜਿਹੜੀ ਇਹਦੀ ਇੱਕ,
ਹੂੰ
ਹੁਣ ਤਾਂ ਕਹਿੰਦਾ ਭੱਜੀ ਫਿਰਦੀ ਹੁੰਦੀ ਆ, ਹੁਣ ਤਾਂ ਕਹਿੰਦਾ ਭੱਜੀ ਫਿਰਦੀ ਹੁੰਦੀ।
ਹੈ।
ਹਾਂ ਲੈ
ਅੱਛਾ, ਮੈਂ ਤੂੰ ਵੀ ਆ ਜਾ।
ਲੱਡੂ ਦਾ ਸ਼ੌਕੀਨ ਆ ਬਸ ਇਹ।
ਪਿੱਛੇ ਹਟ, ਪਿੱਛੇ ਹੋ ਜਾ, ਪਿੱਛੇ ਹਟ, ਹਟ ਪਿੱਛੇ, ਪਿੱਛੇ ਹਟ।
ਚੱਲ ਹਟ ਰੂਬੀ, ਚੱਲ ਉਧਰ।
ਇੱਕ ਤਾਂ ਇਹਨੇ ਲੈ ਕੇ ਜਾਣਾ ਮੁੰਡੇ ਨੇ।
ਹਾਂਜੀ।
ਕਦ ਲੈ ਜਾਣਾ ਫਿਰ?
ਅੱਜ
ਕੁੱਤੀ ਐ। ਅੱਜੇ ਮੰਗਦਾ ਪਾਪਾ ਇਹ ਵੀ, ਕਹਿੰਦਾ ਅੱਜ ਲੈ ਜਾਵਾਂ।
ਜਾਂ ਫਿਰ ਕੱਲ।
ਕੱਲ ਵੀ ਇਸ ਟਾਈਮ ਕਹਿੰਦਾ ਕਹਿੰਦਾ ਅੱਜ ਲੈ ਜਾਵਾਂ।
ਘਰਦਿਆਂ ਨੂੰ ਪੁੱਛ ਲੈ ਪਹਿਲਾਂ।
ਅੱਜ ਗੱਲ ਕੀਤੀ ਨਹੀਂ ਹੈਗੀ।
ਹਾਂ, ਕਿਆ ਕਹਿੰਦੇ?
ਹਾਂਜੀ। ਕੀੜੇ ਲਈ ਤੇਰੀ ਮਰਜ਼ੀ।
ਵਿਆਹ ਵਾਲੇ ਲੱਡੂ ਖਾਣ ਲੱਗ ਗਿਆ।
ਹੋਰ
ਕੋਈ ਨੀ, ਖਾ ਲੈ ਖਾ ਲੈ।
ਮੈਂ ਬੀਬੀ ਨੂੰ ਐਂ ਕਹਿ ਰਹੀ, ਬੀਬੀ ਜੀ ਦੋ ਡੱਬਾ ਹੋਰ ਲੱਗਾ ਲੱਡੂ ਦਾ।
ਦੋ ਡੱਬੇ ਹੋਰ ਲਿਆਓ ਕਹਿੰਦਾ, ਪਹਿਲੇ ਹੀ ਪਏ ਆ ਤੇਰੇ ਜੋਗੇ ਹੀ ਆ ਉੱਪਰ ਸਾਰੇ।
ਬਥੇਰੇ ਲੱਡੂ ਵੱਟ ਕੇ ਆਏ ਆ ਤੇ ਹੁਣ ਤੇਰੇ ਉੱਧਰ ਲੱਡੂ। ਹਨਾ ਬਈ, ਦੇਖੀ ਅੱਜ ਟੋਰੇ ਦੀ।
ਹਾਂਜੀ। ਹਾਂ, ਪੂਰੀ ਟੋਰ ਕੱਢ ਕੇ।
ਕਿਹੜਾ ਕਹਿੰਦਾ ਰਾਜੂ ਯਾਰ ਫੋਨ ਲੈਣ ਗਿਆ ਤਾ ਅੱਜ,
ਹਾਂ
ਅੱਜ ਫੋਨ ਹੈ ਕਹਿ ਰਹੀ, ਉੱਤੇ ਕਹਿੰਦਾ ਸੀ ਯਾਰ ਫੇਲ ਹੋ ਗਿਆ।
ਕੱਲ ਨੂੰ ਮਿਲੂਗਾ ਹੁਣ।
ਹਾਂ, ਕੱਲ ਨੂੰ ਮਿਲੂੰਗਾ ਇਹਨੂੰ ਫੋਨ, ਅੱਜ ਮਿਲਿਆ ਨਹੀਂ। ਰੋਪੜ ਗਿਆ ਪਾਪਾ ਨਾਲ ਪੂਰੀ ਟੋਰ ਕੱਢ ਕੇ ਫੋਨ ਲੈਣ।
ਹਾਂ,
आज फोन लाने गए।
ਬਾਕਣੇ ਇਹਨੂੰ ਕਿਹਾ ਵੀ ਆਪਣਾ ਮਾੜਾ ਮੋਟਾ ਦੋਹੇ ਜਣੇ ਕੰਮ ਫਟਾਫਟ ਨਿਬੇੜ ਕੇ ਆਪਣਾ ਵਧੀਆ ਰਹੋ ਰਿਹਾ ਕਰ।
ਬਾਅਦ ਚ ਆਪਣੀ ਟੋਰ ਕੱਢ ਲਈ ਇਸ ਟਾਈਮ ਨੂੰ ਤਾਂ। ਹੁਣ ਵਿਆਹ ਨੂੰ ਵਿਆਹ ਨੂੰ ਕੱਢੂਗਾ ਹੁਣ ਟੋਰ ਉੱਥੇ।
ਉਈਓ ਘੁੰਮਾ ਕਰੀ ਜਾਂਦਾ। ਇਹ ਕਹਿੰਦਾ ਹੁਣ ਵਿਆਹ ਨੂੰ ਘੁੰਮੂਗਾ। ਪਹਿਲਾਂ ਕਹਿੰਦਾ ਕਾਲਾ ਕੁੜਤਾ ਪਜਾਮਾ ਪਾਉਣਾ।
ਹਾਂ, ਕੋਲਾ ਕੁੜਤਾ ਪਜਾਮਾ ਲਿਆ ਵਾ।
ਹਾਂ, ਕਾਲਾ ਕੁੜਤਾ ਪਜਾਮਾ ਪਾਉਣਾ। ਮੈਂ ਕਿਹਾ ਚੱਲ ਉਹ ਫਿਰ ਪਾ ਲਈ।
ਹਾਂ,
ਠੀਕ ਆ, ਆਹ ਪਾ ਕੇ ਜਾ ਅੱਜ। ਇਹ ਫੋਟੋ ਲਾਉਂਗੇ ਇੱਕ ਫੋਟੋ ਵਿੱਚ ਬਾਈ ਲਾਉਂਗਾ, ਦੇਖੋ ਇਹਦੇ ਵਿੱਚ ਤੁਸੀਂ ਫੋਟੋ ਵੀ ਰਾਜੂ ਆਹੇ ਰਾਜੂ ਨੂੰ ਪਛਾਣਿਓ ਹੈ ਕਿ ਨਹੀਂ।
ਅੱਜ ਤਾਂ ਫੋਟੋ ਫੋਟੋ ਲਾ ਦਾਂਗੇ ਇੱਕ ਕਿ ਕਿੰਨੀ ਕੁ ਟੋਰ ਤੀ। ਹਾਂ,
ਆਏ ਤਾਂ ਲੱਗੂਗਾ ਰਾਜੂ ਨਹੀਂ ਨੌਕਰ ਨਹੀਂ ਆ।
ਰਾਜੂ ਕਹਿੰਦਾ ਨੌਕਰ ਨਹੀਂ ਆਇਆ ਲੈ।
ਆਏ ਲੱਗੂਗਾ ਰਾਜੂ ਮੈਂਬਰ ਆ।
ਹਾਂ, ਮੈਂਬਰ ਆ।
ਉਹ ਹੈਗੀ ਆ ਇਹ ਦੇਖ ਨੂੰ ਕਹਿ ਦਿੰਦਾ ਬਾਈ, ਕਹਿੰਦਾ ਵੀ ਮੈਂ ਤਾਂ ਘਰ ਦਾ ਮੈਂਬਰ ਹਾਂ, ਮੈਂ ਨੌਕਰ ਥੋੜ੍ਹੀ ਹਾਂ।
ਹਾਂ। ਹੂੰ। ਹਾਂ,
ਕਹਿੰਦਾ ਤਿਆਰ ਹੋ ਗਿਆ। ਤਾਂ ਹੀ ਤੈਨੂੰ ਕਹਿੰਦਾ ਆਪਣਾ ਦੋਹੇ ਜਿਹੜੇ ਫਟਾਫਟ ਆਪਣਾ ਨਿਬੇੜ ਕੇ ਹੁਣ ਉਹ ਕਰ ਲਗਾ।
ਐਨ ਪੋਜ਼ ਮਾਰ ਮਾਰ ਕੇ ਮਰਾ ਮਰਾ ਕੇ ਇਹਦੀ ਫੋਟੋ ਖਿੱਚੀਆਂ, ਪੂਰੇ ਐਕਸ਼ਨ ਮਾਰਦਾ ਦਾ।
ਹਾਂ, ਚਲੋ ਬਾਈ, ਮੰਡ 'ਚ ਪਾਣੀ ਦੇਖ ਕੇ ਆਈਏ। ਮਿਲਦੇ ਆ ਫਿਰ ਕੱਲ ਨੂੰ ਕਿਸੇ ਹੋਰ ਵੀਡੀਓ 'ਚ।